NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬਾਕੀ ਜਿਹੜੇ ਬੱਚੇ ਸਾਡੇ ਪਿੰਡ ਆਏ ਆ, ਇਹਨਾਂ ਦੇ ਪੇਰੈਂਟਸਾਂ ਦਾ ਵੀ ਧੰਨਵਾਦ। ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਅੱਗੇ ਕਿ ਇਹ ਬੱਚੇ ਅੱਜ ਜਿਹੜੀ ਉਪਲਬਧੀ ਤੇ ਪਹੁੰਚੇ ਆ, ਇਹ ਪੂਰੇ ਵਰਲਡ ਲੈਵਲ ਤੱਕ ਵੀ ਜਾਣ, ਇਹ ਵਰਲਡ ਅਵਾਰਡ ਦੇਈਏ, ਮਾਈ ਭਾਗੋ ਅਵਾਰਡ ਆ। ਇਹ ਜਿਹੜੇ ਬੱਚਿਆਂ ਨੇ ਸਾਡੇ ਨੇ ਜ਼ਮੀਨ ਪੱਧਰ ਤੋਂ ਉੱਠ ਕੇ ਆਪਣੇ ਮਾਂ-ਬਾਪ ਦਾ, ਇਸ ਬੱਚਿਆਂ ਦੀ ਕਿੰਨੀ ਸੋਚ ਹੈ। ਕਹਿੰਦੇ ਵੀ ਅਸੀਂ ਜਿਹੜਾ ਸਨਮਾਨ ਹੈ ਨਾ, ਇਹ ਜਿਹੜੀਆਂ ਪਿੰਡ ਦੀਆਂ ਸਾਡੇ ਬਜ਼ੁਰਗ ਔਰਤਾਂ, ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ ਜਾਂ ਹਜੇ ਸਿੱਖਣਾ ਆ ਬਹੁਤ ਕੁਝ, ਵੀ ਅਸੀਂ ਇਹ ਜਿਹੜਾ ਸਨਮਾਨ ਆ, ਅਸੀਂ ਉਹਨਾਂ ਦੇ ਥਰੂ ਇਹਨਾਂ ਬੱਚਿਆਂ ਨੂੰ ਦੇਣਾ ਹੈ। ਸੋ ਬਹੁਤ ਵੱਡੀ ਗੱਲ ਹੈ ਇਹ।
ਤੇ ਅੱਜ ਇੱਥੇ ਜਮੀਤਗੜ੍ਹ ਪਿੰਡ ਦੇ ਵਿੱਚ ਧੀਆਂ ਦਾ ਸਤਿਕਾਰ ਕਰਨ ਲਈ ਇਹ ਪ੍ਰੋਗਰਾਮ ਮਨਾਇਆ ਗਿਆ, ਜਿਸ 'ਚ ਮੈਨੂੰ ਵੀ ਸਤਿਕਾਰ ਮਿਲਿਆ। ਇਸ ਚੀਜ਼ ਨਾਲ ਮੈਨੂੰ ਵੀ ਬੜੀ ਖੁਸ਼ੀ ਹੋਈ ਤੇ ਇਸ ਚੀਜ਼ ਨਾਲ ਪਿੰਡ ਦੇ ਜਿਹੜੇ ਬਾਕੀ ਬੱਚੇ ਹੋਰ ਨੇ ਜਿਹੜੇ ਇਹ ਪ੍ਰੋਗਰਾਮ ਦੇਖਣ ਆਏ ਸੀ, ਉਹਨਾਂ ਨੂੰ ਵੀ ਬੜੀ ਸੇਧ ਮਿਲੀ ਕਿ ਅਸੀਂ ਸਿਰਫ ਨੱਚਣ ਖੇਡਣ ਤੱਕ ਨਾ ਸੀਮਿਤ ਰਹਿ ਜਾਈਏ, ਅਸੀਂ ਅਲੱਗ-ਅਲੱਗ ਕਿੱਤੇ ਨੇ, ਜਿਵੇਂ ਪੜ੍ਹਾਈ ਦਾ ਏ, ਸਪੋਰਟਸ ਦਾ ਏ, ਉਹਨਾਂ ਵਿੱਚ ਮਿਹਨਤ ਕਰੀਏ ਤੇ ਆਪਣੇ ਮਾਤਾ ਪਿਤਾ ਦਾ, ਆਪਣੇ ਪਿੰਡ ਤੇ ਪੂਰੇ ਪੰਜਾਬ
ਇਹ ਵੀ ਇੱਕ ਤੀਆਂ ਦੀ ਤਰ੍ਹਾਂ ਹੀ ਹੈ, ਪਰ ਅਸੀਂ ਆਪਣੇ ਆਪ ਹੀ ਇਹ ਸਾਰਿਆਂ ਨੇ ਰਲ ਕੇ ਸੋਚਿਆ ਕਿ ਤੀਆਂ ਤਾਂ ਹਰ ਕੋਈ ਮਨਾਉਂਦਾ ਹੈ, ਠੀਕ ਹੈ, ਧੀਆਂ ਲਈ ਅਸੀਂ ਕੁਝ ਕਰੀਏ। ਤੇ
ਸਤਿ ਸ਼੍ਰੀ ਅਕਾਲ। ਇਹ ਜਿਹੜੀ ਛੋਟਾ ਜਿਹਾ ਉਪਰਾਲਾ ਸੀਗਾ ਸਾਡੇ ਪਿੰਡ ਵੱਲੋਂ, ਇਹ ਸਾਡੀਆਂ ਧੀਆਂ ਨੂੰ, ਸਾਡੀਆਂ ਮਾਵਾਂ ਨੂੰ, ਸਾਡੀਆਂ ਬੱਚਿਆਂ ਨੂੰ ਸਲਾਮ ਹੈ ਕਿ ਇਹ ਜਿਹੜਾ ਅਵਾਰਡ ਅਸੀਂ ਸਟਾਰਟ ਕੀਤਾ, ਮਾਈ ਭਾਗੋ ਦੀਆਂ ਵਾਰਸ ਧੀਆਂ ਪੰਜਾਬ ਦੀਆਂ।
ਅਸੀਂ ਜਮੀਤਗੜ੍ਹ ਵਾਸੀ ਅੱਜ ਇੱਥੇ ਇੱਕ ਨਵਾਂ ਉਪਰਾਲਾ ਕਰ ਰਹੇ ਹਾਂ। ਸਾਵਣ ਦੇ ਮਹੀਨੇ 'ਚ ਲੋਕੀ ਤੀਆਂ ਨੂੰ ਮਨਾਉਂਦੇ ਆ। ਅੱਜ ਅਸੀਂ ਇੱਕ ਨਵਾਂ ਉਪਰਾਲਾ ਕੀਤਾ ਹੈ। ਅਸੀਂ ਤੀਆਂ ਦੀ ਜਗ੍ਹਾ ਤੇ ਧੀਆਂ ਦਾ ਪ੍ਰੋਗਰਾਮ ਕੀਤਾ ਹੈ। ਅਸੀਂ ਆਪਣੇ ਪਿੰਡ ਦੇ ਵਿੱਚ ਆਪਣੀਆਂ ਧੀਆਂ ਨੂੰ ਇਹੀ ਸੇਧ ਦੇ ਰਹੇ ਹਾਂ, ਜਿੱਥੇ ਅਸੀਂ ਦੋ ਬਹੁਤ ਹੀ ਸਾਡੇ ਪ੍ਰਸਿੱਧ ਇਲਾਕੇ ਦੀਆਂ ਦੋ ਧੀਆਂ ਨੂੰ ਬੁਲਾ ਕੇ, ਨਵਾਂਸ਼ਹਿਰ ਡਿਸਟ੍ਰਿਕਟ ਦੀਆਂ, ਉਹਨਾਂ ਨੂੰ ਇੱਥੇ ਸਨਮਾਨਿਤ ਕੀਤਾ ਹੈ। ਇੱਕ ਆਪਣੇ ਐਗਰੀਕਲਚਰ ਦੇ ਨਾਲ ਰਿਲੇਟਡ ਗਜ਼ਟਿਡ ਆਫੀਸਰ ਲੱਗੇ ਹੋਏ ਹੈ ਤੇ ਦੂਜੇ ਆ ਜਿਹੜੇ ਉਹ ਐਥਲੀਟ ਹੈ, ਬੈਸਟ ਐਥਲੀਟ ਨਵਾਂਸ਼ਹਿਰ ਦੇ ਮੰਨੇ ਗਏ ਆ। ਉਹਨਾਂ ਨੂੰ ਬੁਲਾ ਕੇ ਆਪਣੀਆਂ ਧੀਆਂ ਨੂੰ ਇਹੀ ਸੇਧ ਦਿੱਤੀ ਹੈ ਕਿ ਤੁਸੀਂ ਵੀ ਪੜ੍ਹ ਲਿਖ ਕੇ ਅੱਗੇ ਇਹਨਾਂ ਦੇ ਵਾਂਗੂ ਅੱਗੇ ਤੋਂ ਅੱਗੇ ਤਰੱਕੀਆਂ ਕਰੋ ਤੇ ਤੁਹਾਨੂੰ ਵੀ ਜੋ ਆਪਣੇ ਇਲਾਕਾ ਏ ਸਾਰਾ ਆਪਣਾ ਨਵਾਂਸ਼ਹਿਰ ਡਿਸਟ੍ਰਿਕਟ ਹੀ ਪੰਜਾਬ ਤੁਹਾਨੂੰ ਬੁਲਾ ਬੁਲਾ ਕੇ ਤੁਹਾਨੂੰ ਵੀ ਇਹਨਾਂ ਵਾਂਗੂ ਸਨਮਾਨਿਤ ਕਰੇ।
ਤੇ ਅਸੀਂ ਤੀਆਂ ਦਾ ਪ੍ਰੋਗਰਾਮ ਛੱਡ ਕੇ ਅਸੀਂ ਧੀਆਂ ਦੇ ਉੱਤੇ ਅੱਜ ਪ੍ਰੋਗਰਾਮ ਰੱਖਿਆ।
ਭੈਣ ਭਰਾ, ਬਜ਼ੁਰਗ, ਵੀਰ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਾਈ ਜੀ ਹੁਣਾਂ ਨੇ ਉਪਰਾਲਾ ਕੀਤਾ ਤੇ ਔਰ ਭੈਣ ਜੀਆਂ ਨੇ ਉਪਰਾਲਾ ਕੀਤਾ, ਇਸ ਪਿੰਡ ਨੇ ਸਾਰੇ ਪੰਜਾਬ ਦਾ ਮੁੱਢ ਬੰਨ੍ਹਿਆ ਜੀ। ਇਹ ਜਾਣੀ ਕਿ ਅੱਗੇ ਤੀਆਂ ਪੰਜਾਬ ਦੀਆਂ ਕਹਿੰਦੇ ਸੀ, ਹੁਣ ਧੀਆਂ ਪੰਜਾਬ ਦੀਆਂ ਲਾ ਕੇ ਇਹਨਾਂ ਨੇ ਤਿਉਹਾਰ ਦਾ ਨਾਂ ਰੱਖਿਆ ਜੀ। ਇਸ ਤਿਉਹਾਰ ਦੇ ਵਿੱਚ ਇਹਨਾਂ ਨੇ ਕਰਨ ਤੇ ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ। ਬਹੁਤ ਹੀ ਜਾਣੀ ਕਿ ਸ਼ਲਾਘਾਯੋਗ ਕਦਮ ਚੱਕਿਆ ਜੀ। ਪੰਜਾਬ ਦੇ ਵਿੱਚ ਪਹਿਲਾ, ਜਾਣੀ ਕਿ ਆਪਣੇ ਇੰਡੀਆ 'ਚ ਪਹਿਲਾ ਨੰਬਰ ਲੈ ਲਿਆ ਜੀ ਇਹਨਾਂ ਨੇ, ਕਿਉਂਕਿ ਮੁੱਢ ਬੰਨ੍ਹਣਾ ਬਹੁਤ ਔਖਾ। ਉਸ ਤੋਂ ਬਾਅਦ ਤਾਂ ਲੋਕ ਸਾਰੇ ਮਗਰ ਹੁੰਦੇ ਆ ਜੀ। ਇਹਨਾਂ ਨੇ ਉਹ ਕੰਮ ਕੀਤਾ ਕਿ ਆਪਣੀਆਂ ਧੀਆਂ ਨੂੰ ਦੱਸਣ ਲਈ ਵੀ ਜੇ ਆਪਾਂ ਘਰੋਂ ਬਾਹਰ ਜਾਈਏ, ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ ਨਾਂ ਉੱਚਾ ਕਰ ਸਕੀਏ, ਕੋਈ ਉਹਨਾਂ ਦੀ ਸ਼ਰਮ ਨਾ ਨੀਵੀਂ ਨਾ ਪਵੇ। ਇਸ ਕਰਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਧੀਆਂ ਜੰਮਣ ਤੋਂ ਡਰਨ ਨਾ, ਜਿੰਨਾ ਬੱਚਿਆਂ ਦਾ, ਮੁੰਡਿਆਂ ਦਾ ਚਾਅ ਹੁੰਦਾ, ਉਨਾ ਹੀ ਧੀਆਂ ਦਾ ਚਾਅ ਕਰਨ ਜੀ। ਇਸ ਕਰਕੇ ਇਹਨਾਂ ਦਾ ਜਿਹੜਾ ਇਹ ਤਿਉਹਾਰ ਬਣਾਇਆ ਇਹਨਾਂ ਨੇ ਧੀਆਂ ਪੰਜਾਬ ਦੀਆਂ, ਬਹੁਤ ਸ਼ਲਾਘਾਯੋਗ ਕਦਮ ਆ ਜੀ। ਇਹਨਾਂ ਨੂੰ ਲੱਖ ਲੱਖ ਵਧਾਈ। ਬਾਕੀ ਇੱਥੇ ਬੱਚੀਆਂ ਦਾ ਜਿਵੇਂ ਲਵਜੋਤ ਆ, ਨੈਸ਼ਨਲ ਐਥਲੀਟ ਆ, ਇੱਕ ਗੁੱਡੀ ਖਾਲਸਾ ਗੁੱਡੀ ਹੋਰ ਆ, ਉਹ ਵੀ ਅਫੀਸਰ, ਇਹ ਪਿੰਡ ਦੀ ਕੁੜੀ ਆ, ਬਹੁਤ ਉਹਨੇ ਵੀ ਆ ਪਿੰਡ ਦਾ ਨਾਂ ਉੱਚਾ ਕੀਤਾ। ਇਹਨਾਂ ਦਾ ਸਨਮਾਨ ਕਰਨ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਔਰ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਗੁਰਨੇਕ ਸਿੰਘ ਜੀ, ਉਸ ਤੋਂ ਬਾਅਦ ਮੇਰੀਆਂ ਮਾਵਾਂ, ਭੈਣਾਂ, ਸਾਰੇ ਛੋਟੇ ਬੱਚੇ, ਮੇਰਾ ਸਪੈਸ਼ਲੀ ਮੇਰਾ ਕੋਚ, ਜਿਨ੍ਹਾਂ ਕਰਕੇ ਮੈਂ ਇੱਥੇ ਤੱਕ ਪਹੁੰਚੀ ਹਾਂ। ਮੈਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦੀ ਹਾਂ, ਜਿਹੜਾ ਤੀਆਂ ਦਾ ਤਿਉਹਾਰ ਆ ਨਾ, ਤੀਆਂ ਤੇ ਆਇਆ, ਉਹ ਸਭ ਤੋਂ ਪਹਿਲਾਂ ਵਧੀਆ ਆ। ਇਹ ਵੀਕ ਪਹਿਲਾਂ ਸਭ ਤੋਂ ਜਗਤਗੜ੍ਹ ਪਿੰਡ ਨਵਾਂਸ਼ਹਿਰ ਜ਼ਿਲ੍ਹੇ ਵਿੱਚ ਸਟਾਰਟ ਹੋਈ ਆ। ਮੈਂ ਚਾਹੁੰਦੀ ਹਾਂ ਜਿਹੜੇ ਬੱਚੇ ਆ ਅੱਜ ਕੱਲ੍ਹ ਦੇ, ਜਿਹੜੇ ਇੰਟਰਨੈਟ 'ਤੇ ਜ਼ਿਆਦਾ ਨੱਚਦੇ ਆ, ਫੇਮਸ ਹੋਣ ਲਈ ਕੁਛ ਵੀ ਕਰਦੇ ਆ, ਆਪਣਾ ਨੰਗ ਪੁਣਾ ਦਿਖਾਉਂਦੇ ਆ। ਮੈਂ ਚਾਹੁੰਦੀ ਹਾਂ ਉਹ ਇਹਨਾਂ ਗੱਲਾਂ ਨੂੰ ਛੱਡ ਕੇ ਆਪਣੀ ਕੁਆਲਿਟੀ ਦੇਖਣ ਵੀ ਅਸੀਂ ਕੀ ਕਰ ਸਕਦੇ ਹਾਂ। ਜਿਵੇਂ ਹੁਣ ਮੈਂ ਹੀ ਹਾਂ, ਮੈਂ ਹੁਣ ਇਸ ਟਾਈਮ ਨੈਸ਼ਨਲ ਲੈਵਲ 'ਤੇ ਖੇਡਦੀ ਹਾਂ, ਮੇਰਾ ਨੈਸ਼ਨਲ 'ਚੋਂ ਗੋਲਡ ਮੈਡਲ ਵੀ ਹੈਗਾ। ਅਤੇ ਮੈਂ ਚਾਹੁੰਦੀ ਹਾਂ ਕਿ ਉਹ ਥੋੜ੍ਹਾ ਜਿਹਾ ਡਾਂਸ ਨੂੰ ਛੱਡ ਕੇ ਆਪਣੀ ਕੁਆਲਿਟੀ ਪਰਖਣ, ਉਹ ਕੁਛ ਵੀ ਕਰ ਸਕਦੇ ਆ, ਭਲਾ ਪੜ੍ਹਾਈ ਦਾ ਖੇਤਰ ਆ, ਭਲਾ ਗੇਮਾਂ ਦਾ ਆ, ਕੁਛ ਵੀ ਆ, ਕੁਛ ਵੀ ਕਰਨ ਉਹ, ਪਰ ਇਹਨਾਂ ਥੋੜ੍ਹੇ ਇੰਟਰਨੈਟ ਤੋਂ ਥੋੜ੍ਹਾ ਅਲੱਗ ਰਹਿਣ। ਫੋਨਾਂ 'ਚ ਦਿਮਾਗ ਮਾਰਨ ਤੋਂ ਚੰਗਾ ਤਾਂ ਕਿਸੇ ਆਪਣੇ ਕੁਛ ਤਾਂ ਦੇਖਣ ਅਸੀਂ ਕੀ ਕਰ ਸਕਦੇ ਹਾਂ। ਫੋਨਾਂ ਤੋਂ ਬਸ ਪਰੇ ਰਹਿਣ। ਮੈਂ ਚਾਹੁੰਦੀ ਹਾਂ ਵੀ ਅੱਜ ਕੱਲ੍ਹ ਸਾਡਾ ਪੰਜਾਬ, ਪਹਿਲਾਂ ਤਾਂ ਪਹਿਲੇ ਜ਼ਮਾਨੇ ਵਿੱਚ ਪੰਜਾਬ ਜਾਣਿਆ ਜਾਂਦਾ ਸੀ ਚੰਗੀ ਤਰ੍ਹਾਂ, ਅੱਜ ਕੱਲ੍ਹ ਸਾਡਾ ਪੰਜਾਬ ਨਸ਼ਿਆਂ ਕਰਕੇ ਜਾਣਿਆ ਜਾਂਦਾ। ਨਸ਼ੇ ਹੋ ਗਏ, ਡਾਂਸ ਹੋ ਗਿਆ, ਇਹਨਾਂ ਕਰਕੇ ਜਾਣਿਆ ਜਾਂਦਾ। ਮੈਂ ਕਹਿੰਦੀ ਸਾਡਾ ਪੰਜਾਬ ਨਾ ਪਹਿਲਾਂ ਵਾਂਗੂ ਹੋਵੇ, ਵਧੀਆ ਪਤਾ ਲੱਗੇ ਵੀ ਆਪਣਾ ਪੰਜਾਬ ਹੈ ਕਿ ਅਸੀਂ ਕੀ ਕਰ ਸਕਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਇਹ ਸਾਡੇ ਪਿੰਡ ਦੀਆਂ ਬੱਚੀਆਂ ਨੇ ਧੀਆਂ ਨਾਲ, ਭੈਣਾਂ ਨਾਲ, ਮਾਤਾਵਾਂ ਨਾਲ ਇੱਕ ਜਿਹੜਾ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਆ। ਪ੍ਰੋਗਰਾਮ ਛੋਟਾ ਜਿਹਾ, ਪਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਪੂਰੇ ਪੰਜਾਬ ਨੂੰ, ਜਿੱਥੇ ਜਿੱਥੇ ਵੀ ਧੀਆਂ ਵੱਸਦੀਆਂ, ਕਿ ਜਿਹੜਾ ਆਹ ਸ਼ੁਰੂਆਤ ਪਿੰਡ ਜਮੀਤਗੜ੍ਹ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂਸ਼ਹਿਰ ਵਿੱਚ ਜਿਹਨਾਂ ਇਹ ਸ਼ੁਰੂਆਤ ਕੀਤੀ ਆ, ਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪੂਰੇ ਪੰਜਾਬ 'ਚ, ਪੂਰੀ ਦੁਨੀਆ 'ਚ ਇਹ ਪ੍ਰੋਗਰਾਮ ਹੋਣੇ ਚਾਹੀਦੇ ਆ, ਕਿਉਂਕਿ ਜਿੱਦਾਂ ਵੱਖ-ਵੱਖ ਪਿੰਡਾਂ 'ਚ ਤੀਆਂ ਦਾ ਤਿਉਹਾਰ ਮਨਾਉਂਦੇ ਆ ਆਹ ਸਾਉਣ ਦੇ ਮਹੀਨੇ 'ਚ, ਪਰ ਇਹ ਸਾਡੀਆਂ ਬੱਚੀਆਂ ਨੇ ਇਕੱਠੀਆਂ ਹੋ ਕੇ ਸਲਾਹ ਕਰਕੇ ਕਹਿੰਦੇ ਵੀ ਅਸੀਂ ਨੱਚਣਾ ਟੱਪਣਾ ਛੱਡ ਕੇ ਕਿਉਂ ਨਾ ਉਹਨਾਂ ਬੱਚੀਆਂ ਨੂੰ, ਉਹਨਾਂ ਭੈਣਾਂ ਨੂੰ, ਜਿਨ੍ਹਾਂ ਨੇ ਆਪਣੇ ਪਿੰਡ ਦਾ, ਆਪਣੇ ਮਾਂ-ਬਾਪ ਦਾ, ਆਪਣੇ ਇਲਾਕੇ ਦਾ, ਆਪਣੇ ਮਤਲਬ ਪੰਜਾਬ ਦਾ ਨਾਂ ਰੋਸ਼ਨ ਕੀਤਾ, ਵੀ ਉਹਨਾਂ ਨੂੰ ਸਨਮਾਨ ਦਈਏ। ਉਹਦੇ ਵਿੱਚ ਇੱਕ ਇਹਨਾਂ ਨੇ ਬਣਾਇਆ, ਅਵਾਰਡ ਬਣਾਇਆ, 2025 ਅਵਾਰਡ, ਮਾਈ ਭਾਗੋ ਦੀਆਂ ਵਾਰਸਾਂ ਧੀਆਂ ਪੰਜਾਬ ਦੀਆਂ। ਸੋ ਇਹ ਅਵਾਰਡ ਆਪਾਂ ਦੋ ਬੱਚਿਆਂ ਨੂੰ ਦਿੱਤਾ ਪਿੰਡ ਵੱਲੋਂ, ਤੇ ਇੱਕ ਸਾਡੇ ਨਗਰ ਦੀ ਸੀਗੀ, ਉਹਨਾਂ ਐਜੂਕੇਸ਼ਨ 'ਚ ਐਗਰੀਕਲਚਰ ਡਿਪਾਰਟਮੈਂਟ 'ਚ ਅਫਸਰ ਲੱਗੀ। ਦੂਜੀ ਸਾਡੇ ਜ਼ਿਲ੍ਹੇ ਦੀ, ਨਵਾਂਸ਼ਹਿਰ ਜ਼ਿਲ੍ਹੇ ਦੀ, ਬੰਗਿਆਂ ਲਾਗੇ ਪੁਨੀਆ ਪਿੰਡ ਤੋਂ, ਉਹ ਬੱਚੀ ਐਥਲੈਟਿਕ 'ਚ ਹੈ, ਦੌੜ 'ਚ 100 ਮੀਟਰ 'ਚ ਉਹਦੇ ਗੋਲਡ ਮੈਡਲ ਲੈ ਕੇ ਆਈ ਸੀਗੀ, ਉਹਨੂੰ ਸਨਮਾਨਿਤ ਕੀਤਾ। ਹੋਰ ਵੀ ਬੱਚੀਆਂ ਹੈਗੀਆਂ, ਲੋਹਟਾ ਪਿੰਡ ਤੋਂ ਆ ਬੱਚੀ, ਤੇ ਉਹ ਵੀ ਐਥਲੈਟਿਕ ਦੀ ਆ, ਉੱਚੀ ਛਾਲ ਦੀ ਆ ਉਹ। ਉਹ ਵੀ ਥੋੜ੍ਹੇ ਬਿਜੀ ਸੀਗੇ। ਇੱਕ ਸਾਡੇ ਚੇਅਰਮੈਨ ਸਾਹਿਬ ਆ ਭਾਈ ਆਪਣਾ ਸਤਨਾਮ ਸਿੰਘ ਜੀ, ਸਤਨਾਮ ਚੇਚੀ ਜਲਾਲਪੁਰ ਤੋਂ, ਉਹਨਾਂ ਦੀ ਬੇਟੀ, ਉਹ ਪਹਿਲਾਂ SDM ਸਾਹਿਬ ਲੱਗੇ, ਹੁਣ ਉਹ ADC 1 ਆ ਮੋਹਾਲੀ। ਉਹਨਾਂ ਨਾਲ ਵੀ ਅਸੀਂ ਸੰਪਰਕ ਕਰਨਾ ਚਾਹਿਆ, ਪਰ ਉਹ ਥੋੜ੍ਹਾ ਜਿਹਾ ਸ਼ਡਿਊਲ ਬਿਜੀ ਕਰਕੇ ਉਹ ਨਹੀਂ ਪਹੁੰਚ ਸਕੇ। ਸੋ ਇਸ ਕਰਕੇ ਵੀ ਜਿਹੜਾ ਇਹ ਉਪਰਾਲਾ ਕੀਤਾ ਨਗਰ ਦੀਆਂ ਬੱਚੀਆਂ ਨੇ ਕਿ ਅਸੀਂ ਆਪਣੇ ਇਲਾਕੇ ਦੀਆਂ, ਆਪਣੇ ਪੰਜਾਬ ਦੀਆਂ ਉਹ ਬੱਚਿਆਂ ਨੂੰ, ਉਹ ਧੀਆਂ ਨੂੰ ਅੱਗੇ ਆ ਕੇ ਲੈ ਕੇ ਆਈਏ ਕਿ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ, ਉਹ ਉਹਨਾਂ ਦੇ ਉਹ ਆਈਡਲ ਬਣਨ, ਉਹਨਾਂ ਦੇ ਮਤਲਬ ਉਹਨਾਂ ਤੋਂ ਸਿੱਖ ਕੇ ਜੇ ਅੱਜ ਅਸੀਂ ਉਹਨਾਂ ਬੱਚਿਆਂ ਨੂੰ ਸਨਮਾਨ ਕੀਤਾ ਤੇ ਕਿਉਂ ਨਾ ਕੱਲ੍ਹ ਨੂੰ ਸਾਡੇ ਪਿੰਡ ਦੀ ਬੱਚੀ ਉਹ ਸਨਮਾਨ ਦੇ ਲੈਣ ਦੇ ਯੋਗ ਹੋਵੇ। ਇਸ ਕਰਕੇ ਇਹ ਜਿਹੜਾ ਛੋਟਾ ਜਿਹਾ ਇੱਕ ਮੈਸੇਜ ਦਿੱਤਾ ਆ ਇਹ। ਸੋ ਮੈਂ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਇਸੇ ਤਰ੍ਹਾਂ ਸਾਡਾ ਜਿਹੜਾ ਪਿੰਡ ਹੈ, ਪਿੰਡ ਜਮੀਤਗੜ੍ਹ, ਸੋ ਇਹ 'ਤੇ ਮਿਹਰ ਭਰਿਆ ਹੱਥ ਰੱਖਣ। ਇਸ ਤਰ੍ਹਾਂ ਹੀ ਸਾਡੇ ਪਿੰਡ ਦੀ ਕੋਈ ਜਿਹੜੀ ਬੱਚੀ ਆ, ਉਹ ਵੀ ਇਸ ਅਵਾਰਡ ਦੇ ਲਾਇਕ ਹੋਵੇ। ਸੋ ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਮੈਸੇਜ ਹੈ, ਇਹ ਪੂਰੀ ਇਲਾਕੇ ਤੱਕ, ਪੂਰੀ ਪੰਜਾਬ, ਪੂਰੀ ਦੁਨੀਆ ਤੱਕ ਪਹੁੰਚੇ। ਸੋ ਇੰਨੀਆਂ ਕੁ ਬੇਨਤੀਆਂ ਕਿ ਭਾਈ ਉਹਨਾਂ ਧੀਆਂ ਨੂੰ ਅੱਗੇ ਲੈ ਕੇ ਆਓ, ਕਿਉਂਕਿ ਧੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ। ਧੀਆਂ ਅੱਜ ਦੇਖੋ, ਆਹ ਜਿਹੜੀਆਂ ਦੋ ਬੱਚੀਆਂ ਆਈਆਂ, ਕਿੰਨਾ ਜਦੋਂ ਇੱਥੇ ਆਈਆਂ, ਅਵਾਰਡ ਦਿੱਤਾ, ਉਹ ਕਿੰਨੀਆਂ ਖੁਸ਼ ਹੋਈਆਂ। ਸੋ ਮੈਂ ਅਰਦਾਸ ਕਰਦਾ ਜਿਹੜੇ ਸਾਡੇ ਨਗਰ ਦੇ ਆ ਭੈਣਾਂ ਮਾਤਾਵਾਂ, ਜਿਨ੍ਹਾਂ ਦੇ ਬੱਚੇ ਆ, ਉਹਨਾਂ ਨੂੰ ਕਿ ਭਾਈ ਤੁਹਾਡਾ ਵੀ ਬੱਚਾ ਕੱਲ੍ਹ ਇੱਥੇ ਇਸ ਮੁਕਾਮ 'ਤੇ ਪਹੁੰਚੇ। ਸੋ ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੰਚਨ ਅਰੋੜਾ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਸ਼ਹੀਦ ਭਗਤ ਸਿੰਘ ਨਗਰ ਤੋਂ।
ਆਪ ਸਭ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਅਤੇ ਕਾਰਾ ਭਾਰਤ ਸਰਕਾਰ ਵੱਲੋਂ ਲੀਗਲ ਅਡਾਪਸ਼ਨ ਕਿਵੇਂ ਕੀਤੀ ਜਾਂਦੀ ਹੈ, ਉਸ ਦਾ ਕਿਆ ਪ੍ਰੋਸੈਸ ਹੈ, ਉਸ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੀ ਹਾਂ। ਅੱਜ ਕੱਲ੍ਹ ਦੇ ਸਮਾਂ 'ਚ ਕੋਈ ਵੀ ਇਹੋ ਜਿਹਾ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦਾ ਹੈ ਜਾਂ ਫਿਰ ਕੋਈ ਇਹੋ ਜਿਹਾ ਪਰਿਵਾਰ ਜੋ ਬੱਚਿਆਂ ਨੂੰ ਗੋਦ ਵਿੱਚ ਦੇਣਾ ਚਾਹੁੰਦਾ ਹੈ, ਉਹ ਸਭ ਤੋਂ ਪਹਿਲਾਂ ਆਪਣੇ ਸਮਾਜ ਵਿੱਚ ਨਰਸਿੰਗ ਹੋਮ, ਹੋਸਪਿਟਲਸ ਜਾਂ ਡਾਕਟਰਸ ਨਾਲ ਤਾਲਮੇਲ ਕਰਦੇ ਨੇ। ਅਸੀਂ ਦੇਖਦੇ ਹਾਂ ਕਿ ਹੋਸਪਿਟਲਸ ਦੇ ਵਿੱਚ ਜਬ ਡਿਲੀਵਰੀਜ਼ ਹੁੰਦੀਆਂ ਹੈ, ਕੁਝ ਅਨਵਾਂਟਿਡ ਬੱਚੇ ਹੁੰਦੇ ਆ, ਅਨਵੈਡ ਮਦਰਸ ਹੁੰਦੀਆਂ, ਕੁੜੀਆਂ ਹੁੰਦੀਆਂ ਜੋ ਕਿ ਆਪਣੇ ਬੱਚਿਆਂ ਨੂੰ ਨਹੀਂ ਰੱਖਣਾ ਚਾਹੁੰਦੀਆਂ, ਅਤੇ ਦੂਸਰੇ ਪਾਸੇ ਇਹੋ ਜਿਹੇ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦੇ ਹੈ, ਉਹ ਦੋਨੋਂ ਹੀ ਹੋਸਪਿਟਲ ਨਾਲ ਤਾਲਮੇਲ ਕਰਦੇ ਹੋਏ, ਡਾਕਟਰਸ ਨਾਲ ਤਾਲਮੇਲ ਕਰਦੇ ਹੋਏ ਇੱਕ ਹੀ ਜਗ੍ਹਾ 'ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੱਚੇ ਨੂੰ ਦੂਸਰੇ ਪਰਿਵਾਰ ਨੂੰ ਦੇ ਦਿੱਤਾ ਜਾਂਦਾ ਹੈ, ਜਿੱਥੇ ਕਿ ਜਿਹੜੀ ਕੋਈ ਅਨਵਾਂਟਿਡ ਚਾਈਲਡ ਵਾਲਾ ਪਰਿਵਾਰ ਹੈ ਉਹ ਬੱਚਾ ਦੇ ਦਿੰਦਾ ਹੈ ਅਤੇ ਜਿਹਨੂੰ ਅਡੋਪਸ਼ਨ 'ਚ ਬੱਚਾ ਚਾਹੀਦਾ ਉਸ ਬੱਚੇ ਨੂੰ ਹੋਸਪਿਟਲ ਦੇ ਵਿੱਚ ਹੀ ਗੋਦ ਲੈ ਲੈਂਦਾ। ਬਟ ਇਹ ਪ੍ਰਕਿਰਿਆ ਜੋ ਚਲਦੀ ਆ ਰਹੀ ਹੈ, ਪ੍ਰੈਕਟਿਸ ਜੋ ਸਮਾਜ 'ਚ ਚਲਦੀ ਆ ਰਹੀ ਹੈ, ਇਹ ਇੱਕ ਗੈਰ ਕਾਨੂੰਨੀ ਪ੍ਰੈਕਟਿਸ ਹੈ। ਇਸ ਦੇ ਤਹਿਤ ਬੱਚਾ ਲੈਣਾ ਗੈਰ ਕਾਨੂੰਨੀ ਹੈ, ਇੱਕ ਓਫੈਂਸ ਹੈ, ਕਾਨੂੰਨ ਦੀ ਨਜ਼ਰ ਦੇ ਵਿੱਚ ਇੱਕ ਜੁਰਮ ਹੈ। ਇਸ ਪ੍ਰੈਕਟਿਸ ਨੂੰ ਘਟਾਉਣ ਦੇ ਲਈ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਕਾਨੂੰਨੀ ਤੌਰ 'ਤੇ ਅਗਰ ਬੱਚਾ ਗੋਦ ਲੈਣਾ ਹੈ ਤੇ ਕਾਰਾ ਦੀ ਸਾਈਟ 'ਤੇ ਜਾ ਕੇ ਸੈਂਟਰਲ ਅਡੋਪਸ਼ਨ ਰਿਸੋਰਸ ਅਥਾਰਟੀ ਇੱਕ ਐਸੀ ਏਜੰਸੀ ਹੈ ਜੋ ਕਾਨੂੰਨੀ ਰੂਪ ਵਿੱਚ ਬੱਚਿਆਂ ਨੂੰ ਗੋਦ ਵਿੱਚ ਦਿੰਦੀ ਹੈ, ਲੀਗਲ ਤਰੀਕੇ ਨਾਲ ਪ੍ਰੋਸੈਸ ਕਰਦੀ ਹੈ ਹਰ ਇੱਕ ਕੇਸ ਨੂੰ ਔਰ ਉਸ ਦੇ ਤਹਿਤ ਬੱਚੇ ਨੂੰ ਗੋਦ ਦਿੱਤਾ ਜਾਂਦਾ ਹੈ। ਅਗਰ ਕੋਈ ਪਰਿਵਾਰ ਬੱਚੇ ਨੂੰ ਗੋਦ ਲੈਣਾ ਚਾਹੁੰਦਾ ਹੈ, ਉਹ ਬਕਾਇਦਾ ਕਾਰਾ ਦੀ ਸਾਈਟ 'ਤੇ ਜਾ ਕੇ ਆਪਣਾ ਔਨਲਾਈਨ ਰਜਿਸਟ੍ਰੇਸ਼ਨ ਕਰੇ। ਰਜਿਸਟ੍ਰੇਸ਼ਨ ਕਰਨ ਤੋਂ ਲਗਭਗ 1 ਮਹੀਨੇ ਦੇ ਅੰਦਰ ਅੰਦਰ ਉਸ ਬੱਚੇ ਦਾ ਕੇਸ ਚਾਈਲਡ ਪ੍ਰੋਟੈਕਸ਼ਨ ਯੂਨਿਟ ਕੋਲ ਹੋਮ ਵੈਰੀਫਿਕੇਸ਼ਨ ਲਈ ਆ ਜਾਂਦਾ ਹੈ। ਪਰਿਵਾਰ ਦੀ ਬਕਾਇਦਾ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਕਿ ਕਿਆ ਉਹ ਪਰਿਵਾਰ ਬੱਚੇ ਨੂੰ ਗੋਦ ਲੈਣ ਦੇ ਲਾਇਕ ਹੈ, ਕਿਆ ਉਹ ਸਰਕਾਰ ਵੱਲੋਂ ਦਿੱਤੇ ਗਏ ਜਿਹੜੀ ਕੰਡੀਸ਼ਨਸ ਹੈ ਉਹਨਾਂ ਨੂੰ ਫੁੱਲਫਿਲ ਕਰਦਾ ਹੈ, ਕ੍ਰਾਈਟੀਰੀਆ ਫੁੱਲਫਿਲ ਕਰਦਾ ਹੈ ਜਾਂ ਨਹੀਂ। ਅਗਰ ਪਰਿਵਾਰ ਕ੍ਰਾਈਟੀਰੀਆ ਨੂੰ ਫੁੱਲਫਿਲ ਕਰਦਾ ਹੈ, ਉਸ ਤੋਂ ਬਾਅਦ ਬੱਚੇ ਦੀ ਹੋਮ ਸਟੱਡੀ ਹੋ ਕੇ, ਵੈਰੀਫਿਕੇਸ਼ਨ ਹੋ ਕੇ ਪਰਿਵਾਰ ਦੀ ਰਿਪੋਰਟਿੰਗ ਕਾਰਾ ਨਵੀਂ ਦਿੱਲੀ ਨੂੰ ਕੀਤੀ ਜਾਂਦੀ ਹੈ ਸਟੇਟ ਗਵਰਨਮੈਂਟ ਦੇ ਰਾਹੀਂ, ਔਰ ਉਸ ਤੋਂ ਬਾਅਦ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਅਸੀਂ ਬੱਚੇ ਨੂੰ ਲੀਗਲੀ ਤਰੀਕੇ ਨਾਲ ਅਡੋਪਸ਼ਨ ਵਿੱਚ ਦਿੰਦੇ ਹਾਂ। ਦੂਸਰੀ ਤਰਫ ਗੱਲ ਹੋਈ ਕਿ ਕੋਈ ਪਰਿਵਾਰ ਆਪਣੇ ਬੱਚੇ ਨੂੰ ਰੱਖ ਨਹੀਂ ਸਕਦਾ, ਉਸਦੀ ਕੰਡੀਸ਼ਨਸ ਐਸੀਆਂ ਨੇ ਕਿ ਬੱਚੇ ਨੂੰ ਸਾਂਭ ਸੰਭਾਲ ਨਹੀਂ ਕਰ ਸਕਦਾ ਔਰ ਬੱਚੇ ਨੂੰ ਦੇਣਾ ਚਾਹੁੰਦਾ ਹੈ। ਅਸੀਂ ਦੇਖਦੇ ਹਾਂ ਕਈ ਵਾਰ ਇੱਕ ਪਰਿਵਾਰ ਵਿੱਚ ਹੀ 2, 3, 4 ਕੁੜੀਆਂ ਜਨਮ ਲੈ ਲੈਂਦੀਆਂ ਨੇ ਔਰ ਉਹ ਗਰੀਬ ਪਰਿਵਾਰ ਹੈ ਅਤੇ ਉਹ ਬੱਚੇ ਨੂੰ ਨਹੀਂ ਰੱਖ ਸਕਦਾ। ਉਸ ਕੇਸ ਵਿੱਚ ਅਸੀਂ ਦੇਖਦੇ ਹਾਂ ਸਮਾਜ ਵਿੱਚ 50,000, ਲੱਖ ਰੁਪਇਆ ਦੇ ਕੇ ਬੱਚੇ ਨੂੰ ਦੂਸਰੇ ਪਰਿਵਾਰ 'ਚ ਗੋਦ ਦੇ ਦਿੱਤਾ ਜਾਂਦਾ ਹੈ, ਜੋ ਕਿ ਗਲਤ ਪ੍ਰੈਕਟਿਸ ਹੈ।
ਇਸ ਤਰੀਕੇ ਇਸ ਜਗ੍ਹਾ ਤੇ ਵੀ ਅਗਰ ਇਹੋ ਜਿਹੇ ਕੋਈ ਕੇਸਿਸ ਹੁੰਦੇ ਹੈ ਤੇ ਉਹ ਬਕਾਇਦਾ ਅਡੋਪਸ਼ਨ ਰੈਗੂਲੇਸ਼ਨਸ ਦੀ ਧਾਰਾ 7(4 ਅਤੇ 9(4 ਦੇ ਤਹਿਤ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਯਾਨੀ ਕਿ ਮੇਰੇ ਆਫਿਸ ਜਾਂ ਫਿਰ ਬਾਲ ਭਲਾਈ ਕਮੇਟੀ ਆਫਿਸ ਵਿੱਚ ਰਿਪੋਰਟ ਕਰ ਸਕਦੇ ਨੇ। ਅਗਰ ਕੋਈ ਬੱਚਾ ਆਪਣਾ ਨਹੀਂ ਰੱਖ ਸਕਦਾ, ਬਕਾਇਦਾ ਉਸ ਬੱਚੇ ਨੂੰ ਸਰੈਂਡਰ ਕੀਤਾ ਜਾਏਗਾ, ਫੈਮਿਲੀ ਦੇ ਵੱਲੋਂ ਸਰੈਂਡਰ ਡੀਡ ਬਣਾਈ ਜਾਏਗੀ। ਔਰ ਸਰੈਂਡਰ ਕਰਨ ਤੋਂ ਬਾਅਦ ਵੀ ਅਗਰ ਬੱਚਾ 2 ਸਾਲ ਤੱਕ ਦੀ ਉਮਰ ਤੱਕ ਦਾ ਹੈਗਾ ਤਾਂ 2 ਮਹੀਨੇ ਦਾ ਸਮਾਂ, ਅਗਰ 2 ਸਾਲ ਤੋਂ ਉੱਪਰ ਦਾ ਹੈਗਾ ਤਾਂ 4 ਮਹੀਨੇ ਦਾ ਸਮਾਂ ਹੁੰਦਾ ਹੈ ਇੱਕ ਪਰਿਵਾਰ ਕੋਲ ਕਿ ਉਹ ਆਪਣੇ ਡਿਸੀਜਨ ਨੂੰ ਰਿਵਿਊ ਕਰ ਸਕੇ, ਦੇਖ ਸਕੇ ਕਿ ਕਿਆ ਵਾਕਿਆ ਹੀ ਉਹ ਬੱਚੇ ਨੂੰ ਦੇਣਾ ਚਾਹੁੰਦਾ ਅਡੋਪਸ਼ਨ 'ਚ। ਔਰ ਅਗਰ ਉਹ ਰਿਵਿਊਇੰਗ ਟਾਈਮ ਤੋਂ ਬਾਅਦ ਵੀ ਉਸੀ ਡਿਸੀਜਨ ਤੇ ਖੜਾ ਹੈ, ਸਟ੍ਰਿਕਟ ਹੈ ਕਿ ਯੈਸ, ਮੈਂ ਆਪਣਾ ਬੱਚਾ ਨਹੀਂ ਦੇਖ ਸਕਦਾ, ਇਹਨੂੰ ਮੈਂ ਅਡੋਪਸ਼ਨ ਵਿੱਚ ਦੇਣਾ ਚਾਹੁੰਦਾ ਹਾਂ, ਤਾਂ ਉਸ ਬੱਚੇ ਨੂੰ ਸਰੈਂਡਰ ਕਰਵਾ ਕੇ ਬਕਾਇਦਾ ਲੀਗਲ ਅਡੋਪਸ਼ਨ ਪ੍ਰੋਸੈਸ ਵਿੱਚ ਪਾਇਆ ਜਾਂਦਾ ਹੈ। ਤਾਂ ਮੇਰੀ ਰਿਕੁਐਸਟ ਹੈ, ਪਬਲਿਕ ਨੂੰ ਅਪੀਲ ਹੈ ਕਿ ਲੀਗਲ ਪ੍ਰੋਸੈਸ ਨੂੰ, ਜੋ ਲੀਗਲ ਅਡੋਪਸ਼ਨ ਦਾ ਪ੍ਰੋਸੈਸ ਹੈ, ਉਸ ਨੂੰ ਪ੍ਰਮੋਟ ਕੀਤਾ ਜਾਵੇ। ਜੋ ਇਲੀਗਲ ਪ੍ਰੈਕਟਿਸਿਸ ਚੱਲ ਰਹੀਆਂ, ਜੋ ਨਰਸਿੰਗ ਹੋਮਸ ਹੈ, ਹੋਸਪਿਟਲਸ ਹੈ, ਡਾਕਟਰਸ ਦੇ ਰਾਹੀਂ ਇਹ ਚੀਜ਼ ਚੱਲ ਰਹੀ ਹੈ, ਇਸ ਚੀਜ਼ ਨੂੰ ਅਸੀਂ ਘਟਾਈਏ, ਇਸ ਪ੍ਰੈਕਟਿਸ ਨੂੰ ਅਸੀਂ ਘੱਟ ਕਰੀਏ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।